ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਕਈ ਵਾਰੀ ਅਸੀਂ ਵੇਖਦੇ ਹਾਂ ਕਿ ਸਾਡਾ ਰੂਟੀਨ ਦਾ ਹੀ ਕੰਮ ਬਣ ਜਾਂਦਾ ਵੀ ਅੱਖ ਰਾਤ ਨੂੰ ਖੁੱਲ੍ਹ ਜਾਂਦੀ ਹੈ ਤੇ ਦੁਬਾਰਾ ਫਿਰ ਨੀਂਦ ਨਹੀਂ ਆਉਂਦੀ। ਦੁਬਾਰਾ ਨੀਂਦ ਨਹੀਂ ਆਉਂਦੀ ਤੇ ਉਸ ਦਾ ਕਾਰਨ ਕੀ ਹੁੰਦਾ ਹੈ ਕਿ ਮਨ ਡਿਸਟਰਬ ਹੁੰਦਾ ਹੈ, ਦਿਮਾਗ ਡਿਸਟਰਬ ਹੁੰਦਾ ਹੈ ਜਾਂ ਸਰੀਰ ਨੂੰ ਕੋਈ ਤਕਲੀਫ ਹੁੰਦੀ ਹੈ ਤੇ ਸਾਡਾ ਸਰੀਰ ਜਾਂ ਫਿਰ ਉਸੇ ਜਿਹੜਾ ਕੰਡੀਸ਼ਨ 'ਚ ਸੈੱਟ ਹੋ ਜਾਂਦਾ ਵੀ ਜੇ ਅੱਜ ਰਾਤ ਨੂੰ ਦੋ ਵਜੇ ਢਾਈ ਵਜੇ ਸਾਨੂੰ ਜਾਗ ਆ ਗਈ ਤਾਂ ਸਾਡੇ ਨਾਲ ਉੱਦਾਂ ਹੀ ਹੋਣ ਲੱਗ ਜਾਂਦਾ। ਸਾਧ ਸੰਗਤ ਜੀ, ਇਹ ਗੱਲ ਯਾਦ ਰੱਖਿਓ ਵੀ ਜੇ ਸਾਡੀ ਅੱਖ ਖੁੱਲ੍ਹਦੀ ਹੈ ਅੰਮ੍ਰਿਤ ਵੇਲੇ ਤਾਂ ਇਹ ਪਰਮਾਤਮਾ ਵੱਲੋਂ ਇੱਕ ਸੰਕੇਤ ਹੁੰਦਾ ਵੀ ਭੋਲਿਆ, ਸਤਿਗੁਰੂ ਨੇ ਅੰਮ੍ਰਿਤ ਵੇਲਾ ਬਖਸ਼ਿਆ, ਜੇ ਤੂੰ ਸਾਂਭ ਸਕਦਾ ਨਾ ਤੇ ਸਾਂਭ ਲੈ। ਗੁਰੂ ਆਪ ਬੈਠਾ ਹੈ, ਸਤਿਗੁਰੂ ਆਪ ਬੈਠੇ ਨੇ। ਅਜੇ ਵਪਾਰ ਕਰਨਾ ਚਾਹੁੰਦੇ ਆ ਤੇ ਵਪਾਰ ਹੋ ਸਕਦਾ। ਸਤਿਗੁਰੂ ਤੇਰੇ ਨਾਲ ਵਪਾਰ ਕਰਨਗੇ, ਤੇਰੇ ਦੁੱਖਾਂ ਨੂੰ ਖਰੀਦ ਕੇ ਤੈਨੂੰ ਸੁੱਖ ਦੇਣਗੇ। ਇਹ ਗੁਪਤ ਦਾਤ ਹੈ ਜੋ ਤੈਨੂੰ ਮਿਲੀ ਹੈ, ਕਿਸੇ ਹੋਰ ਨੂੰ ਕਿਉਂ ਨਹੀਂ ਮਿਲੀ। ਮੈਂ ਤਾਂ ਕਰਕੇ ਕਹਿੰਦਾ ਵੀ ਕੋਈ ਟੈਨਸ਼ਨ ਫਿਕਰ ਨਾ ਹੋਣ ਦੇ ਬਾਵਜੂਦ ਵੀ ਜੇ ਸਾਡੀ ਅੱਖ ਰਾਤ ਨੂੰ ਖੁੱਲ੍ਹਦੀ ਆ ਨਾ, ਅੰਮ੍ਰਿਤ ਵੇਲੇ ਸਾਨੂੰ ਸੰਕੇਤ ਮਿਲਦਾ ਤੇ ਕੁਝ ਵੀ ਹੋ ਜਾ ਬਾਣੀ ਕੰਨਾਂ ਵਿੱਚ ਪੈਂਦੀ ਆ, ਸਾਡੀ ਅੱਖ ਖੁੱਲ੍ਹ ਜਾਂਦੀ ਆ, ਤਾਂ ਇਹ ਪਰਮਾਤਮਾ ਵੱਲੋਂ ਬਹੁਤ ਵੱਡਾ ਸੰਕੇਤ ਹੈ ਪਿਆਰਿਓ। ਅੰਮ੍ਰਿਤ ਵੇਲੇ ਕੋਈ ਕੋਈ ਜਾਗਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਹਰ ਕਾ ਨਾਮ ਨਾ ਚੇਤੈ ਪ੍ਰਾਣੀ, ਬਿਕਲ ਭਇਆ ਸੰਗ ਮਾਇਆ। ਜੀਵ ਮਾਇਆ ਦੇ ਮੋਹ ਵਿੱਚ ਇਤਨਾ ਡੋਰ ਭੋਰ ਹੋ ਗਿਆ, ਪਰਮਾਤਮਾ ਦਾ ਨਾਮ ਚੇਤੇ ਨਹੀਂ ਆਇਆ। ਜੇ ਪਰਮਾਤਮਾ ਸੰਕੇਤ ਦਿੰਦਾ ਤੇ ਇਹ ਸਮਝਣਾ ਨਹੀਂ ਚਾਹੁੰਦਾ, ਇਹ ਜਾਣਨਾ ਨਹੀਂ ਚਾਹੁੰਦਾ। ਇਹ ਕਹਿੰਦਾ ਮੈਨੂੰ ਕਿਹੜੇ ਧਰਮ ਸੰਕਟ ਦੇ ਵਿੱਚ ਪਾਤਾ ਜੀ, ਮੈਂ ਤਾਂ ਕੁਝ ਹੋਰ ਸੋਚੀ ਬੈਠਾ ਸੀ, ਮੈਂ ਕੁਝ ਹੋਰ ਕਰੀ ਬੈਠਾ ਸੀ, ਮੈਂ ਕੀ ਕਰਾਂ, ਮੈਂ ਕੀ ਕਰਾਂ। ਇੱਕ ਗੱਲ ਯਾਦ ਰੱਖਿਓ ਵੀ ਕਈ ਵਾਰ ਗੁਰੂ ਦੀ ਬਾਣੀ ਜਦੋਂ ਕੰਨਾਂ ਵਿੱਚ ਪੈਂਦੀ ਹੈ, ਅੰਮ੍ਰਿਤ ਵੇਲੇ ਸਾਡੀ ਜਾਗ ਖੁੱਲ੍ਹ ਜਾਂਦੀ ਹੈ। ਕਈ ਇਹੋ ਜਿਹੇ ਮੂਰਖ ਹੁੰਦੇ ਆ, ਗਾਲਾਂ ਹੀ ਕੱਢਣ ਲੱਗ ਜਾਂਦੇ ਆ ਵੀ ਬਾਬੇ ਨੂੰ ਹੋਰ ਕੋਈ ਕੰਮ ਨਹੀਂ।
ਜਿਹੜੀਆਂ ਚੀਜ਼ਾਂ ਸਾਨੂੰ ਗੁਰੂ ਕਰਨ ਲਈ ਕਹਿੰਦੇ ਆ, ਉਹ ਅਸੀਂ ਕਰਦੇ ਨਹੀਂ। ਜੋ ਉਹ ਸਾਨੂੰ ਸਮਝਾਉਂਦਾ, ਅਸੀਂ ਤਾਂ ਉਹ ਸਮਝਦੇ ਵੀ ਨਹੀਂ, ਤੇ ਫਿਰ ਉਹ ਦਾਤ ਕਿਵੇਂ ਦੇਵੇਗਾ? ਪਾਤਸ਼ਾਹ ਜੀ ਕਹਿੰਦੇ ਨੇ ਕਿ ਗੁਰਬਾਣੀ ਪੜ੍ਹਿਆ ਕਰੋ। ਗੁਰੂ ਜੀ ਦੱਸੇ ਰਸਤੇ ਉੱਤੇ ਤੁਰ ਕੇ ਅਸੀਂ ਮਾਇਆ ਦੇ ਮੋਹ ਤੋਂ ਬਚ ਸਕਦੇ ਹਾਂ। ਇਸ ਲਈ ਸਾਧ ਸੰਗਤ ਜੀ, ਸਾਨੂੰ ਰੋਜ਼ ਹੀ ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਹੈ, ਤਾਂ ਕਿ ਸਾਨੂੰ ਪਤਾ ਚੱਲੇ ਕਿ ਜੀਵਨ ਕਿਵੇਂ ਜਿਉਣਾ ਹੈ। ਸਾਨੂੰ ਰੋਜ਼ ਦੇ ਰੋਜ਼ ਹੀ ਪਾਠ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।